ਜੀ, ਤੁਹਾਨੂੰ ਘੱਗਰ ਦੀ ਅਪਡੇਟ ਦਿਖਾਉਣ ਲੱਗਿਆ ਹਾਂ। ਘੱਗਰ ਦਾ ਜਿਹੜਾ ਵਹਾਅ ਹੈ, ਉਹ ਪਹਿਲਾਂ ਨਾਲੋਂ ਕਾਫੀ ਘਟਦਾ ਜਾ ਰਿਹਾ ਹੈ। ਅੱਜ ਦਾ ਦਿਨ ਤੇ ਰਾਤ ਸੌਖੀ ਲੰਘ ਜਾਵੇ, ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਕਿਉਂਕਿ ਸਾਰੇ ਇਲਾਕੇ ਦੇ ਵਿੱਚ ਡਰ ਦਾ ਸਹਿਮ ਬਣਿਆ ਹੋਇਆ ਹੈ। ਧੰਨਵਾਦ ਜੀ।
अच्छा,
ਕਿਆ ਜੋੜ
जोड़ना पे नहीं मिलती।
ਜਮਾ ਦਿਖਾ ਥੋੜਾ।
ले स्कूटरी है मेरा या दो एक एक पिलर नहीं है, एक पिलर में दो दे।
ਨਹੀਂ ਜਮਾ ਨੀਚੇ ਦੇਖੋ ਨਾ।
हैं और मेरा देख और चल रहा है।
ਪਾਣੀ ਦਿਖੇ। ਹੋਰ। ਹੂੰ।
अंदर अंदर मिट्टी है बड़ी हुई है।
ਕੰਟਰੋਲ ਹੀ ਦੂਰ ਹੈ।
ਇਹ ਬੰਦੇ ਵਾਲਾ ਨਹੀਂ ਹੈਗਾ, ਇਹ ਤਾਂ ਪੈਪ ਹੈ ਕਿਸੇ ਦੀ ਗਈ ਹੋਈ।